ਤੁਹਾਡਾ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਮਹੀਨੇ ਦਾ ਬੜੇ ਆਰਾਮ ਨਾਲ ਹੋ ਗਿਆ। ਸੱਠ ਹਜ਼ਾਰ ਪਲੱਸ ਰੁਪਏ ਤੁਹਾਨੂੰ ਘਰੇ ਬੈਠੇ ਨੂੰ ਹੀ ਮਿਲਣਗੇ ਕਿ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਇਸ ਪੰਜਾਹ ਹਜ਼ਾਰ, ਸੱਠ ਹਜ਼ਾਰ ਰੁਪਇਆ ਜਾਂ ਵੱਧ ਤੋਂ ਵੱਧ ਲੱਖ ਰੁਪਇਆ ਉਹਦੀ ਕਮਾਈ ਹੋਊਗੀ ਸਿਰਫ ਇੱਕ ਵੀਡੀਓ ਦੇ ਉੱਤੋਂ। ਜਾਂ ਟਾਟਾ ਵਾਲੇ ਹੋ ਗਏ, ਇਹ ਤੁਹਾਨੂੰ ਗੱਡੀ ਵੀ ਸਪੋਂਸਰ ਕਰ ਸਕਦੇ ਨੇ, ਗੱਡੀ ਵੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਜਿਹੜਾ ਸਾਡਾ ਅੱਜ ਦਾ ਵੀਡੀਓ ਦਾ ਟੌਪਿਕ ਹੈ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਜੀ review for car and earning money. ਵੀ ਮਤਲਬ ਤੁਸੀਂ ਕਾਰਾਂ ਦਾ ਰਿਵਿਊ ਕਰਨਾ ਸਿਰਫ ਘਰੇ ਬੈਠ ਕੇ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈਗੀ। ਤੁਸੀਂ ਸਿਰਫ ਆਪਣੇ ਮੋਬਾਈਲ ਫੋਨ ਤੋਂ ਜਿਹੜੀਆਂ ਨਵੀਆਂ ਕਾਰਾਂ ਆ ਰਹੀਆਂ ਨੇ, ਤੁਸੀਂ ਦੇਖਿਆ ਹੋਣਾ ਕਿ ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ, ਜਿਵੇਂ ਟੋਇਟਾ ਹੋ ਗਈ, ਮਰੂਤੀ ਸੁਜ਼ੂਕੀ ਹੋ ਗਈ, ਟਾਟਾ ਵਾਲੀ ਹੋ ਗਈ, ਹਰ ਇੱਕ ਕੰਪਨੀ ਹਰ ਇੱਕ ਮਹੀਨੇ ਮਹੀਨੇ ਬਾਅਦ ਹੈ ਨਾ ਆਪਣੀਆਂ ਨਵੀਆਂ ਨਵੀਆਂ ਗੱਡੀਆਂ ਨੂੰ ਉਹ ਹਰ ਇੱਕ ਮਹੀਨੇ ਦੋ ਮਹੀਨੇ ਬਾਅਦ ਉਹ ਲਾਂਚ ਕਰਦੇ ਪਏ ਨੇ। ਜਦੋਂ ਉਹ ਗੱਡੀ ਨੂੰ ਲਾਂਚ ਕਰਦੇ ਨੇ, ਲਾਂਚ ਕਰਨ ਤੋਂ ਪਹਿਲਾਂ ਹੀ ਨਾ ਉਹ ਗੂਗਲ ਦੇ ਉੱਤੇ ਇੱਕ ਡੇਟ ਮੈਂਸ਼ਨ ਕਰ ਦਿੰਦੇ ਆ ਵੀ ਅਸੀਂ ਆਹ ਜਿਹੜੀ ਗੱਡੀ ਆ ਅਸੀਂ ਇੰਨੀ ਤਰੀਕ ਨੂੰ ਮਤਲਬ ਵੀ ਲਾਂਚ ਕਰ ਰਹੇ ਹਾਂ, ਵੀ ਇਹਦੇ ਅੰਦਰ ਆਹ ਫਿਊਚਰ ਨੇ, ਵੀ ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਪਹਿਲਾਂ ਹੀ ਤੁਸੀਂ ਆਨਲਾਈਨ ਬੁਕਿੰਗ ਉਹਦੀ ਕਰਵਾ ਸਕਦੇ ਹੋ। ਅਗਰ ਤੁਸੀਂ ਇਸ ਟੌਪਿਕ ਦੇ ਉੱਤੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹ ਨਹੀਂ ਕਹੂੰਗਾ ਕਿ ਵੀ ਤੁਸੀਂ ਤਿੰਨ ਲੱਖ ਰੁਪਇਆ ਕਮਾ ਸਕਦੇ ਹੋ, ਚਾਰ ਲੱਖ ਕਮਾ ਸਕਦੇ ਹੋ, ਪੰਜ ਲੱਖ ਕਮਾ ਸਕਦੇ ਹੋ, ਨਹੀਂ, ਠੀਕ ਹੈ। ਇਹਦੇ ਵਿੱਚ ਯਾਨੀ ਕਿ ਪੈਸਾ ਬਹੁਤ ਹੀ ਜ਼ਿਆਦਾ ਵਾ, ਯਾਨੀ ਕਿ ਜੇ ਆਪਾਂ ਗੱਲ ਕਰ ਲਈਏ ਘੱਟੋ ਘੱਟ ਵੀ ਆਪਾਂ ਮੰਨ ਕੇ ਚੱਲੀਏ ਸੱਠ ਹਜ਼ਾਰ ਪਲੱਸ ਰੁਪਏ ਤੁਹਾਨੂੰ ਘਰੇ ਬੈਠੇ ਨੂੰ ਹੀ ਮਿਲਣਗੇ। ਤੁਸੀਂ ਸਿਰਫ ਕੰਮ ਕਿੰਨੀ ਦੇਰ ਕਰਨਾ, ਤੁਸੀਂ ਵੱਧ ਤੋਂ ਵੱਧ ਤੁਸੀਂ ਕੰਮ ਕਰਨਾ ਵਾ ਤੀਹ ਮਿੰਟ, ਯਾਨੀ ਕਿ ਤੀਹ ਮਿੰਟ, ਤੀਹ ਮਿੰਟ ਤੁਸੀਂ ਇੱਕ ਦਿਨ ਦੇ ਵਿੱਚ ਸਿਰਫ ਕੰਮ ਕਰਨਾ ਵਾ, ਤੁਸੀਂ ਕਿਤੇ ਨਹੀਂ ਜਾਣਾ ਹੈਗਾ, ਸਾਰਾ ਕੰਮ ਤੁਹਾਡਾ ਸਿਰਫ ਮੋਬਾਈਲ ਤੋਂ ਹੋ ਜਾਣਾ। ਉਹ ਕੰਮ ਕਿਵੇਂ ਕਰਨਾ ਵਾ, ਕੀ ਕੀ ਤੁਹਾਨੂੰ ਉਹਦੇ ਵਾਸਤੇ ਚਾਹੀਦਾ ਵਾ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਆ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਸਾਰੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ, ਕਿਉਂਕਿ ਇਹ ਜਿਹੜਾ ਟੌਪਿਕ ਆ ਬਹੁਤ ਹੀ ਸੌਖਾ ਟੌਪਿਕ ਆ ਤੇ ਤੁਸੀਂ ਇਹਦੇ ਤੋਂ ਕਮਾਈ ਤੁਸੀਂ ਬਹੁਤ ਹੀ ਵਧੀਆ ਤੁਸੀਂ ਕਰਨੀ ਸ਼ੁਰੂ ਕਰ ਦੋਗੇ ਜੀ। ਦੇਖੋ, ਸਟਾਰਟਿੰਗ ਦੇ ਵਿੱਚ ਤੁਸੀਂ ਕੀ ਕਰਨਾ, ਜਿਵੇਂ ਕਿ ਮੈਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦਾ ਵਾਂ ਵੀ ਤੁਸੀਂ YouTube, Facebook, Instagram, ਤੁਸੀਂ ਇਹ ਤਿੰਨ ਪਲੇਟਫਾਰਮਾਂ ਦੇ ਉੱਤੇ ਤੁਸੀਂ ਆਪਣਾ ਆਪਣਾ ਚੈਨਲ ਬਣਾ ਲੈਣਾ। YouTube ਤੇ ਤੁਹਾਡਾ ਚੈਨਲ ਬਣ ਜਾਏਗਾ, ਠੀਕ ਹੈ ਜੀ। ਉਸ ਤੋਂ ਬਾਅਦ Facebook, Facebook ਤੇ ਤੁਹਾਡਾ ਪੇਜ ਬਣ ਜਾਏਗਾ। ਨੰਬਰ ਤਿੰਨ ਆ ਗਿਆ Instagram, Instagram ਤੇ ਤੁਹਾਡਾ ਪੇਜ ਬਣ ਜਾਏਗਾ, ਠੀਕ ਹੈ ਜੀ। YouTube ਤੇ ਚੈਨਲ ਬਣੇਗਾ ਤੁਹਾਡਾ, Facebook ਤੇ ਪੇਜ ਬਣੇਗਾ, Instagram ਤੇ ਵੀ ਤੁਹਾਡਾ ਪੇਜ ਬਣੇਗਾ। ਉਸ ਤੋਂ ਬਾਅਦ Telegram ਆ ਗਿਆ, Telegram ਤੇ ਵੀ ਤੁਸੀਂ ਆਪਣਾ ਇੱਕ ਪੇਜ ਬਣਾ ਸਕਦੇ ਹੋ। ਹੁਣ ਆਪਾਂ ਇਸ ਤੇ ਕੰਮ ਕਿਵੇਂ ਕਰਨਾ, ਦੇਖੋ ਉਹਦੇ ਵਾਸਤੇ ਤੁਹਾਨੂੰ ਕੀ ਚਾਹੀਦਾ, ਤੁਹਾਡੇ ਕੋਲ ਸਿਰਫ ਇੱਕ ਐਂਡਰੋਇਡ ਫੋਨ ਚਾਹੀਦਾ। ਤੁਸੀਂ ਕੀ ਕਰਨਾ ਵਾ, ਤੁਸੀਂ ਆਪਣੇ ਐਂਡਰੋਇਡ ਫੋਨ ਦੇ ਵਿੱਚ ਜਾਣਾ ਵਾ, ਤੁਸੀਂ ਆਪਣੇ ਐਂਡਰੋਇਡ ਫੋਨ ਦੇ ਵਿੱਚ ਜਾ ਕੇ ਨਾ ਤੁਸੀਂ ਉੱਥੇ ਸਰਚ ਕਰਨਾ, Google ਤੇ ਜਾਣਾ ਤੁਸੀਂ, ਗੂਗਲ ਤੇ ਜਾਣਾ, ਗੂਗਲ ਤੇ ਜਾ ਕੇ ਨਾ ਤੁਸੀਂ ਸਰਚ ਕਰਨਾ ਵਾ ਇਹ new new car coming soon, new car coming soon। ਤੁਸੀਂ ਬਸ ਇਹ ਚੀਜ਼ ਲਿਖਣੀ ਹੈ, ਨਿਊ ਕਾਰ ਕਮਿੰਗ ਸੂਨ। ਜਦੋਂ ਤੁਸੀਂ ਇਹ ਚੀਜ਼ ਲਿਖ ਦੋਗੇ ਨਾ ਗੂਗਲ ਦੇ ਉੱਤੇ, ਉੱਥੇ ਨੰਬਰ ਇੱਕ, ਨੰਬਰ ਦੋ, ਨੰਬਰ ਤਿੰਨ, ਨੰਬਰ ਚਾਰ, ਨੰਬਰ ਪੰਜ, ਨੰਬਰ ਛੇ, ਨੰਬਰ ਸੱਤ, ਦਸ ਬਾਰਾਂ ਸੀਰੀਅਲ ਵਾਈਜ਼ ਤੁਹਾਨੂੰ ਕੱਲੀ ਕੱਲੀ ਗੱਡੀ ਆ ਜਾਏਗੀ। ਪਹਿਲਾਂ ਟੋਇਟਾ ਦਾ ਆ ਜਾਏਗਾ, ਜਿਵੇਂ ਨਾ ਟੋਇਟਾ ਵੀ ਕਿਹੜੀ ਗੱਡੀ ਕਿੰਨੀ ਤਰੀਕ ਨੂੰ ਲਾਂਚ ਕਰਦੇ ਪਈ ਆ। ਫਿਰ ਉਸ ਤੋਂ ਬਾਅਦ ਮਰੂਤੀ ਸੁਜ਼ੂਕੀ ਵਾਲੇ ਹੋ ਗਏ, ਟਾਟਾ ਵਾਲੇ ਹੋ ਗਏ, ਹਨਾ। ਇੱਦਾਂ ਹਰ ਇੱਕ ਕੰਪਨੀ ਆਪਣੀ ਆਪਣੀ ਗੱਡੀ ਦਾ ਉਹਨੇ ਮਤਲਬ ਵੀ ਪਾਇਆ ਹੋਊਗਾ। ਤੁਸੀਂ ਕੀ ਕਰਨਾ ਵਾ, ਤੁਸੀਂ ਬਸ ਜਿਵੇਂ ਮੰਨ ਲਓ ਤੁਸੀਂ ਟੋਇਟਾ ਦੀ ਜਿਹੜੀ ਗੱਡੀ ਆ ਰਹੀ ਆ, ਤੁਸੀਂ ਕੀ ਕਰਨਾ, ਉਹਦੇ 'ਤੇ ਤੁਸੀਂ ਟੱਚ ਕਰ ਦੇਣਾ ਤੇ ਉਹਦੀ ਨਾ ਸਾਰੀ ਇਨਫੋਰਮੇਸ਼ਨ, ਜਿਹੜੀ ਗੱਡੀ ਲਾਂਚ ਕਰ ਰਹੀ ਆ ਟਾਟਾ ਵਾਲੇ, ਤੁਸੀਂ ਕੀ ਕਰਨਾ, ਜਾਂ ਟੋਇਟਾ ਵਾਲੇ ਗੱਡੀ ਨੂੰ ਲਾਂਚ ਕਰਦੇ ਪਏ ਆ, ਤੁਸੀਂ ਕੀ ਕਰਨਾ, ਜਦੋਂ ਉੱਤੇ ਜਾਓਗੇ ਉਹਦੀ ਸਾਰੀ ਇਨਫੋਰਮੇਸ਼ਨ ਆ ਜਾਏਗੀ ਵਿਦ ਫੋਟੋ, ਫੋਟੋ ਵੀ ਆ ਜਾਏਗੀ। ਆਹ ਜਿਵੇਂ ਮੰਨ ਕੇ ਚੱਲੋ ਆਪਾਂ ਆਪਾਂ ਤਾਂ ਮੈਂ ਦੱਸਦਾ ਵੀ ਆਹ ਕਾਰ ਹੋ ਗਈ ਹੈ ਨਾ, ਇਹ ਇੱਕ ਕਾਰ ਹੋ ਗਈ ਆ, ਉਦਾਹਰਨ ਦੇ ਤੌਰ 'ਤੇ ਦੱਸਦਾ ਪਿਆ ਮੈਂ, ਇਹੋ ਜਿਹੀ ਬਣੀ ਆ ਮੇਰੇ ਤੋਂ। ਇਹ ਤੁਸੀਂ ਕਾਰ ਬਣ ਗਈ ਆ, ਕਾਰ ਦੇ ਨਾਲ ਸਾਰੀ ਉਹਦੀ ਇਨਫੋਰਮੇਸ਼ਨ ਲਿਖੀ ਹੁੰਦੀ ਹੈ ਕਾਰ 'ਤੇ ਵੀ ਜਿਹੜੀ ਕਾਰ ਆ ਹਨਾ, ਇਹ ਕਿੰਨੀ ਸੀਟਰ ਆ, ਫਾਈਵ ਸੀਟਰ ਆ, ਸੈਵਨ ਸੀਟਰ ਆ, ਜਾਂ ਫਿਰ ਉਹਦੇ ਵਿੱਚ ਦੱਸਣ ਦਾ ਇਹਦੀ ਮਾਈਲੇਜ ਕਿੰਨੀ ਆ, ਮਤਲਬ ਇਹ ਕਿੰਨੇ ਕਿਲੋਮੀਟਰ ਚੱਲੂਗੀ, ਜਾਂ ਫਿਰ ਇਹ ਬੈਟਰੀ 'ਤੇ ਆ, ਜਿਹੜੀ ਅੱਜ ਕੱਲ੍ਹ ਗੱਡੀ ਆ ਰਹੀਆਂ ਨੇ ਇਲੈਕਟ੍ਰੀਕਲ ਗੱਡੀਆਂ ਆ ਰਹੀਆਂ ਨੇ, ਇਹ 'ਤੇ ਇਹ ਇਲੈਕਟ੍ਰੀਕਲ ਆ, ਪੈਟਰੋਲ 'ਤੇ ਆ, ਡੀਜ਼ਲ 'ਤੇ ਆ, ਇਹਦੀ ਕਿੰਨੀ ਮਾਈਲੇਜ ਆ, ਸਾਰਾ ਕੁਛ ਉਹਦੇ ਵਿੱਚ ਲਿਖਿਆ ਹੁੰਦਾ ਵਾ ਗੱਡੀ ਦੇ ਵਿੱਚ। ਤੁਸੀਂ ਕੁਛ ਨਹੀਂ ਕਰਨਾ, ਜਦੋਂ ਤੁਸੀਂ ਉਹਦੀ ਇਨਫੋਰਮੇਸ਼ਨ ਕੱਢ ਲਓਗੇ ਨਾ, ਤੁਸੀਂ ਆਪਣੇ ਫੋਨ ਦੀ ਸਕਰੀਨ ਰਿਕਾਰਡ ਕਰ ਲੈਣੀ। ਸਕਰੀਨ ਰਿਕਾਰਡ ਕਰਕੇ ਤੁਸੀਂ ਆਪਣੀ ਵੋਇਸ ਦੇਣੀ ਹੈ, ਬਸ ਤੁਸੀਂ ਵੋਇਸ ਦੇਣੀ ਹੈ ਤੇ ਉਹਦੇ ਵਿੱਚ ਤੁਸੀਂ ਦੱਸੀ ਜਾਣਾ ਵਾ ਵੀ ਇਹ ਜਿਹੜੀ ਗੱਡੀ ਆ ਟੋਇਟਾ ਦੀ ਆ ਰਹੀ ਆ, ਇਹਦਾ ਆਹ ਕਲਰ ਆ ਰਿਹਾ, ਬਲੈਕ ਕਲਰ ਦੇ ਵਿੱਚ ਆ ਰਹੀ ਆ, ਬਰਾਊਨ ਕਲਰ ਦੇ ਵਿੱਚ ਆ ਰਹੀ ਆ, ਰੈੱਡ ਕਲਰ ਦੇ ਵਿੱਚ ਆ ਰਹੀ ਆ, ਤੇ ਇਹਦੇ ਵਿੱਚ ਆਹ ਅਲਾਏ ਵੀਲ ਹੋਣਗੇ, ਆਹ ਹੋਊਗਾ, ਫਲਾਣਾ ਹੋਊਗਾ, ਢਿਮਕਾਣਾ ਹੋਊਗਾ, ਇਹਦੀ ਇੰਨੀ ਮਾਈਲੇਜ ਹੋਊਗੀ। ਯਾਨੀ ਕਿ ਉਹ ਗੱਡੀ ਦਾ ਤੁਸੀਂ ਰਿਵਿਊ ਕਰ ਦੇਣਾ ਵਾ। ਜੇ ਆਪਾਂ ਸਿੱਧੇ ਸਿੱਧੇ ਤੌਰ 'ਤੇ ਗੱਲ ਕਰੀਏ, ਰਿਵਿਊ ਕਰ ਦੇਣਾ, ਤੁਸੀਂ ਉਹ ਗੱਡੀ ਦੀ ਪੂਰੀ ਡਿਟੇਲ ਦੇ ਦੇਣੀ। ਇਹ ਡਿਟੇਲ ਜਿਹੜੀ ਤੁਸੀਂ ਦੋਗੇ ਪੰਜ ਤੋਂ ਦਸ ਮਿੰਟ ਦੀ ਵੀਡੀਓ ਬਣੇਗੀ। ਜੇ ਤਾਂ ਤੁਸੀਂ ਸਕਰੀਨ ਰਿਕਾਰਡ ਕਰ ਸਕਦੇ ਹੋ ਫਿਰ ਤਾਂ ਬਹੁਤ ਵਧੀਆ, ਜੇ ਤੁਸੀਂ ਸਕਰੀਨ ਰਿਕਾਰਡ ਨਹੀਂ ਕਰ ਸਕਦੇ ਤਾਂ ਤੁਸੀਂ ਕੱਲੀ ਕੱਲੀ ਡਿਟੇਲ ਦੀ ਮਤਲਬ ਤੁਸੀਂ ਆਪਣੀ ਫੋਟੋ ਖਿੱਚ ਲੈਣੀ ਆ। ਫੋਟੋ ਖਿੱਚ ਕੇ, ਸਕਰੀਨਸ਼ਾਟ ਖਿੱਚ ਕੇ ਤੁਸੀਂ ਜਦੋਂ video V N video editor ਦੇ ਵਿੱਚ ਜਾਣਾ, ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾ ਕੇ ਤੁਸੀਂ ਪਹਿਲਾਂ ਨੀਚੇ ਆਪਣੀ ਵੋਇਸ ਰੱਖ ਦੇਣੀ ਹੈ। ਵੋਇਸ ਰੱਖ ਕੇ ਜਿਹੜੇ ਤੁਸੀਂ ਫੋਟੋ ਡਾਊਨਲੋਡ ਕੀਤੇ ਨੇ, ਮੰਨ ਕੇ ਚਲੋ ਤੁਸੀਂ ਮਾਈਲੇਜ ਬਾਰੇ ਗੱਲ ਕਰਦੇ ਪਏ ਹੋ ਵੀ ਆਹ ਗੱਡੀ ਦੀ ਮਾਈਲੇਜ ਇਹ ਆ, ਤੁਸੀਂ ਗੱਡੀ ਦੀ ਫੋਟੋ ਲਾ ਕੇ ਉਹਦੀ ਆਹ ਫੋਟੋ ਲਾ ਦੇਣੀ ਆ। ਫਿਰ ਅੱਗੇ ਤੁਸੀਂ ਦੱਸਿਆ ਵੀ ਇਹਦੀ ਕਿੰਨੀ ਸਪੀਡ ਪ੍ਰਤੀ ਕਿਲੋਮੀਟਰ ਦੇ ਹਾਵਰ ਨਾਲ, ਜੋ ਵੀ ਇਹਦੀ ਜੋ ਵੀ ਉਹਦੇ ਵਿੱਚ ਮਤਲਬ ਵੀ ਨੌਲੇਜ ਦਿੱਤੀ ਹੋਊਗੀ ਗੱਡੀ ਦੀ, ਤੁਸੀਂ ਉਹ ਇਕੱਠੀ ਕਰਕੇ ਤੁਸੀਂ ਇਹਦੇ ਵਿੱਚ ਪਾ ਦੇਣੀ ਹੈ ਤੇ ਤੁਸੀਂ ਆਪਣੇ YouTube channel ਦੇ ਉੱਤੇ ਤੁਸੀਂ ਅਪਲੋਡ ਕਰ ਦੇਣਾ। ਅਪਲੋਡ ਕਰਨ ਤੋਂ ਬਾਅਦ ਤੁਸੀਂ ਉੱਤੇ ਲਿਖ ਦੇਣਾ ਇਹ ਟੋਇਟਾ, ਜਿਹੜਾ ਥੰਬਨੇਲ ਹੋਣਾ ਉਹ ਕਿੱਦਾਂ ਲਾਉਣਾ, Toyota new car coming soon, ਠੀਕ ਆ, ਵੀ ਇੰਨੀ ਤਰੀਕ, ਉਹਦੇ ਵਿੱਚ ਤਰੀਕ ਵੀ ਲਿਖੀ ਹੁੰਦੀ ਆ, ਤੁਸੀਂ ਉਹ ਤਰੀਕ ਵੀ ਮੈਂਸ਼ਨ ਕਰਨੀ ਆ ਵੀ ਇੰਨੀ ਤਰੀਕ ਨੂੰ ਇਹ ਗੱਡੀ ਆ ਰਹੀ ਆ। ਅਗਰ ਤੁਸੀਂ ਇਹ ਗੱਡੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ 'ਤੇ ਤੁਸੀਂ ਮਤਲਬ ਵੀ ਇਹਦੇ ਲਿੰਕ 'ਤੇ ਕਲਿੱਕ ਕਰਕੇ ਤੁਸੀਂ ਇਹ ਗੱਡੀ ਦੀ ਔਨਲਾਈਨ ਬੁਕਿੰਗ ਕਰਵਾ ਦੇਵੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਟਾਟਾ 'ਤੇ ਆ ਜਾਓ, ਫਿਰ ਮਰੂਤੀ ਸੁਜ਼ੂਕੀ 'ਤੇ ਆ ਜਾਓ, ਜਿੰਨੀਆਂ ਵੀ ਕੰਪਨੀਆਂ ਨੇ, ਵੱਡੀਆਂ ਵੱਡੀਆਂ ਕੰਪਨੀਆਂ ਨੇ ਹੈ ਨਾ, ਉਹ ਸਾਰੀਆਂ ਦੀ ਮਤਲਬ ਵੀ ਇੱਦਾਂ ਦੀ ਉਹਦੇ ਉਹਨਾਂ ਨੇ ਪਾਇਆ ਹੁੰਦਾ ਵਾ। ਮਰਸੀਡੀ ਹੋ ਗਈ, ਜੈਗੁਆਰ ਹੋ ਗਈ, ਹਰ ਇੱਕ ਕੰਪਨੀ ਨੇ ਮਤਲਬ ਵੀ ਆਪਣੀ ਆਪਣੀ ਪਾਈ ਹੁੰਦੀ ਆ ਵੀ ਆਹ ਗੱਡੀ ਸਾਡੀ ਆ ਰਹੀ ਆ। ਉਹਦੇ ਵਿੱਚ ਦੇਖੋ ਤੁਹਾਨੂੰ ਕੀ ਹੈਗਾ।
ਬਹੁਤ ਸਾਰੇ ਲੋਕ ਇਹੋ ਜਿਹੇ ਹੈਗੇ ਨੇ ਆਪਣੇ ਹਿੰਦੁਸਤਾਨ ਦੇ ਵਿੱਚ ਵੀ ਜਿਨ੍ਹਾਂ ਕੋਲ ਬਹੁਤ ਜ਼ਿਆਦਾ ਪੈਸਾ ਵਾ, ਕਰੋੜਾਂ ਅਰਬਾਂ ਰੁਪਈਏ ਵਾ, ਤੇ ਉਹ ਜਿਹੜੀ ਗੱਡੀ ਉਹ ਨਵੀਂ ਲੈਣਾ ਚਾਹੁੰਦੇ ਨੇ। ਉਹ ਕਹਿੰਦੇ ਵੀ ਯਾਰ ਜਿਹੜੀ ਨਵੀਂ ਗੱਡੀ ਆਈ ਹੈ ਨਾ, ਅਸੀਂ ਨਵੀਂ ਗੱਡੀ ਲੈਣੀ ਆ, ਚਾਹੇ ਟਾਟਾ ਦੀ ਹੋਵੇ, ਚਾਹੇ ਜਗੁਆਰ ਹੋਵੇ ਜਾਂ ਫਿਰ ਮਰਸੀਡੀ ਹੋਵੇ, ਉਹ ਲੋਕ ਲੈਂਦੇ ਨੇ। ਤੇ ਉਹ ਬਹੁਤ ਸਾਰੇ ਲੋਕ ਉਹਨਾਂ ਦੇ ਵਿੱਚੋਂ ਪਚਾਨਵੇਂ ਪਰਸੈਂਟ ਪਚਾਨਵੇਂ ਪਰਸੈਂਟ ਮੈਂ ਤੁਹਾਨੂੰ ਦੱਸਦਾ, ਉਹ ਨਾ ਪਹਿਲਾਂ ਗੱਡੀ ਦਾ ਰਿਵਿਊ ਦੇਖਦੇ ਹੀ ਦੇਖਦੇ ਨੇ। ਅਗਰ ਤੁਹਾਨੂੰ ਮੇਰੀ ਗੱਲ 'ਤੇ ਯਕੀਨ ਨਹੀਂ ਨਾ ਹੈਗਾ ਤਾਂ ਤੁਸੀਂ ਖੁਦ YouTube ਦੇ ਉੱਤੇ ਜਾ ਕੇ ਸਰਚ ਕਰ ਲਓ, ਸਰਚ ਲਿਖੋ ਜਾ ਕੇ ਨਿਊ ਕਾਰ ਕਮਿੰਗ ਸੂਨ, ਤੁਸੀਂ ਇਹ ਚੀਜ਼ ਲਿਖ ਦਿਓ। ਤੁਸੀਂ ਜਦੋਂ ਲਿਖੋਗੇ ਨਾ, ਬਹੁਤ ਸਾਰੀ ਵੱਡੀ ਸਾਰੀ ਲਿਸਟ ਆ ਜਾਏਗੀ ਲੋਕਾਂ ਨੇ ਰਿਵਿਊ ਕਰ ਕਰਕੇ ਕਾਰਾਂ ਦੇ ਪਾਏ ਹੋਏ ਆ, ਤੇ ਉਹਦੇ ਵਿਊ ਦੇਖਿਓ, ਮਿਲੀਅਨ ਦੇ ਵਿੱਚ ਵਿਊ ਆਏ ਹੋਏ ਨੇ, ਦਸ ਦਸ ਪੰਦਰਾਂ ਪੰਦਰਾਂ ਦਿਨ ਦੇ ਵਿੱਚ ਹੀ ਮਿਲੀਅਨ ਦੇ ਵਿੱਚ ਵਿਊ ਆਏ ਹੋਏ ਨੇ। ਤੇ ਤੁਸੀਂ ਇਹ ਚੀਜ਼ ਦੇਖੋ ਉਹਦੇ ਤੋਂ ਕਮਾਈ ਕਿੰਨੀ ਹੋਊਗੀ। ਜੇ ਮੰਨ ਕੇ ਚਲੋ ਇੱਕ ਕਾਰ ਦਾ ਵੀਡੀਓ ਦਾ ਮਤਲਬ ਕਿ ਇੱਕ ਮਿਲੀਅਨ ਵਿਊ ਆ ਨਾ, ਤਾਂ ਮੰਨ ਕੇ ਚੱਲੋ ਘੱਟੋ ਘੱਟ ਮੈਨੂੰ ਲੱਗਦਾ ਉਹਦੀ ਪੰਜਾਹ ਹਜ਼ਾਰ ਸੱਠ ਹਜ਼ਾਰ ਰੁਪਈਆ ਜਾਂ ਵੱਧ ਤੋਂ ਵੱਧ ਲੱਖ ਰੁਪਈਆ ਉਹਦੀ ਕਮਾਈ ਹੋਊਗੀ ਸਿਰਫ ਇੱਕ ਵੀਡੀਓ ਦੇ ਉੱਤੋਂ। ਬਸ ਤੁਸੀਂ ਕੁਛ ਵੀ ਨਹੀਂ ਕਰਨਾ, ਸਿਰਫ ਆਪਣੀ ਵੋਇਸ ਰਿਕਾਰਡ ਕਰਨੀ ਆ, ਵੋਇਸ ਰਿਕਾਰਡ ਕਰਕੇ ਤੇ ਤੁਸੀਂ ਬਸ ਸਿਰਫ ਉਹਦੀ ਫੋਟੋ ਲਾਉਣੀ ਹੈ ਤੇ ਗੱਡੀ ਦਾ ਰਿਵਿਊ ਕਰਨਾ। ਬਹੁਤ ਸਾਰੀਆਂ ਗੱਡੀਆਂ ਨੇ, ਮਤਲਬ ਮਹੀਨੇ ਮਹੀਨੇ ਬਾਅਦ ਲਾਂਚ ਹੁੰਦੀਆਂ ਰਹਿੰਦੀਆਂ ਨੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਦੇਖੋ ਤੁਸੀਂ ਜਿਹੜੀ ਆ ਗੱਡੀ ਦੀ ਤੁਸੀਂ ਵੀਡੀਓ ਪਾਈ ਸੀ ਨਾ, ਟੋਇਟਾ ਦੀ ਆ ਕਾਰ ਆ ਰਹੀ ਆ, ਉਸ ਤੋਂ ਬਾਅਦ ਤੁਸੀਂ ਅਗਲਾ ਸਟੈਪ ਕੀ ਕਰਨਾ ਵਾ, ਪਹਿਲਾਂ ਤੁਸੀਂ ਆ ਸਾਰੇ ਇਹਦੀ ਪਾ ਦੇਣੀ ਆ। ਜਦੋਂ ਗੱਡੀ ਉਹ ਲਾਂਚ ਹੋ ਜਾਏਗੀ, ਟੋਇਟਾ ਦੇ ਉਹਦੇ ਸ਼ੋਅਰੂਮ ਦੇ ਵਿੱਚ ਆ ਜਾਏਗੀ, ਤੁਸੀਂ ਖੁਦ ਜਾ ਕੇ ਨਾ ਟੋਇਟਾ ਦੇ ਸ਼ੋਅਰੂਮ ਦੇ ਵਿੱਚ ਜਾ ਕੇ ਉਹ ਜਿਹੜੀ ਕਾਰ ਆ ਉਹ ਸ਼ੋਅਰੂਮ ਦੇ ਵਿੱਚ ਜਾ ਕੇ ਤੁਸੀਂ ਉਹ ਕਾਰ ਦੀ ਤੁਸੀਂ ਵੀਡੀਓ ਬਣਾ ਸਕਦੇ ਹੋ ਤੇ ਪਿੱਛੇ ਆਪਣੀ ਵੋਇਸ ਦੇ ਸਕਦੇ ਹੋ। ਤੁਸੀਂ ਫੇਸ ਨਹੀਂ ਦਿਖਾਉਣਾ ਆਪਣਾ, ਤੁਸੀਂ ਸਿਰਫ ਵੋਇਸ ਦੇਣੀ ਆ ਤੇ ਬੋਲਣਾ ਵਾ ਵੀ ਆਹ ਕਾਰ ਆਈ ਆ, ਨਵੀਂ ਲਾਂਚ ਹੋਈ ਆ, ਮੈਂ ਇਹਦੇ ਬਾਰੇ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਆਹ ਇੱਦਾਂ ਵਾ, ਇਹਦਾ ਆਹ ਫੀਚਰ, ਇਹਦੇ ਵਿੱਚ ਆਹ ਲੇਬਲ ਪਏ ਹੋਏ, ਆਹ ਟਾਇਰ ਲੱਗੇ ਨੇ ਇੱਦਾਂ ਦੇ, ਫਲਾਣ ਢਿਮਕਾਣਾ, ਜੋ ਜੋ ਅਸੈਸਰੀ ਉਹਦੇ ਵਿੱਚ ਹੋਊਗੀ। ਤੇ ਜਿਹੜਾ ਸ਼ੋਅਰੂਮ ਦਾ ਮਾਲਕ ਹੋਊਗਾ ਜਾਂ ਜਿਹੜਾ ਉੱਥੇ ਮੈਨੇਜਰ ਲੱਗਾ ਹੁੰਦਾ, ਉਹ ਆਪਣੀ ਪੂਰੀ ਗੱਡੀ ਦੀ ਉਹ ਤੁਹਾਡੇ ਵੀਡੀਓ ਦੇ ਵਿੱਚ ਤੁਹਾਨੂੰ ਆਪ ਹੀ ਦੇਗਾ ਵੀ ਇਹ ਸਾਡੀ ਨਵੀਂ ਕਾਰ ਆਈ ਹੈ ਜੀ, ਵੀ ਤੁਸੀਂ ਲਵੋ। ਉਹਦੇ ਵਿੱਚ ਤੁਹਾਨੂੰ ਬੈਨੀਫਿਟ ਕੀ ਹੈ, ਦੇਖੋ ਤੁਸੀਂ ਵੀਡੀਓ ਬਣਾ ਕੇ YouTube 'ਤੇ ਵੀ ਅਪਲੋਡ ਕਰ ਦੇਣੀ ਆ, Facebook 'ਤੇ ਵੀ ਕਰ ਦੇਣੀ, Instagram 'ਤੇ ਰੀਲ ਬਣਾ ਕੇ ਅਪਲੋਡ ਕਰ ਦੇਣੀ ਆ। YouTube ਤੋਂ ਵੀ ਤੁਹਾਨੂੰ ਕਮਾਈ ਆਏਗੀ, Facebook ਤੋਂ ਵੀ ਤੁਹਾਨੂੰ ਕਮਾਈ ਆਏਗੀ, Instagram ਦੀ ਵੀ ਕਮਾਈ ਆਏਗੀ। ਜੇ ਆਪਾਂ ਘੱਟ ਤੋਂ ਘੱਟ ਜਮੀ ਘੱਟ ਪੈਸੇ ਲਈਏ, ਦਸ ਹਜ਼ਾਰ ਰੁਪਈਆ ਮਹੀਨੇ ਦਾ ਆਪਾਂ ਤੁਸੀਂ YouTube ਤੋਂ ਲਾ ਲਓ, ਦਸ ਹਜ਼ਾਰ ਰੁਪਈਆ ਤੁਸੀਂ Facebook ਤੋਂ ਲਾ ਲਓ ਤੇ ਪੰਜ ਹਜ਼ਾਰ ਰੁਪਈਆ ਆਪਾਂ Instagram ਤੋਂ ਲਾ ਲਈਏ, ਯਾਨੀ ਕਿ ਪੱਚੀ ਹਜ਼ਾਰ ਰੁਪਈਆ ਘੱਟੋ ਘੱਟ, ਪੱਚੀ ਹਜ਼ਾਰ ਰੁਪਈਆ ਘੱਟ ਤੋਂ ਘੱਟ ਦੱਸਿਆ ਮੈਂ, ਪੱਚੀ ਹਜ਼ਾਰ ਰੁਪਈਆ ਤੁਹਾਡਾ ਆ ਗਿਆ ਅਕਾਊਂਟ ਦੇ ਵਿੱਚ। ਤੇ ਉਸ ਤੋਂ ਬਾਅਦ ਤੁਸੀਂ ਇਹ ਵੀ ਚੀਜ਼ ਦੇਖੋ, ਮੰਨ ਕੇ ਚੱਲੋ ਜਦੋਂ ਤੁਹਾਡਾ ਚੈਨਲ ਵੱਡਾ ਹੋ ਗਿਆ, ਮੰਨ ਕੇ ਚੱਲਦੇ ਹਨਾ, ਜੇ ਵਾਹਿਗੁਰੂ ਨੇ ਰੱਬ ਨੇ ਤੁਹਾਡੀ ਬਾਂਹ ਫੜ ਲਈ ਤਾਂ ਮੰਨ ਕੇ ਚੱਲੋ ਤੁਹਾਡੇ ਪੰਜ ਤੋਂ ਲੈ ਕੇ ਸੱਤ ਮਿਲੀਅਨ, ਤੁਹਾਡੇ ਪੰਜ ਤੋਂ ਲੈ ਕੇ ਸੱਤ ਮਿਲੀਅਨ ਤੁਹਾਡੇ ਸਬਸਕ੍ਰਾਈਬਰ ਹੋ ਗਏ ਨਾ। ਕਈ ਵਾਰੀ ਗੱਡੀਆਂ ਵਾਲੇ ਐਂ ਕਰਦੇ ਨੇ, ਉਹ ਪਤਾ ਕੀ ਕਰਨਾ, ਸਪੋਂਸਰਸ਼ਿਪ ਦਿੰਦੇ ਨੇ। ਉੱਦਾਂ ਦੇਖੋ, ਉੱਦਾਂ ਤੁਹਾਨੂੰ ਬਹੁਤ ਸਾਰੀ ਸਪੋਂਸਰਸ਼ਿਪਾਂ ਮਿਲਣਗੀਆਂ। ਜਦੋਂ ਤੁਸੀਂ ਤੁਹਾਡੇ ਪੰਜ ਤੋਂ ਸੱਤ ਮਿਲੀਅਨ ਤੋਂ ਵੀ ਘੱਟ ਸਬਸਕ੍ਰਾਈਬਰ ਹੋਣਗੇ ਨਾ, ਤੁਹਾਨੂੰ ਬਹੁਤ ਹੀ ਸਾਰੀਆਂ ਸਪੋਂਸਰਸ਼ਿਪਾਂ ਮਿਲਣਗੀਆਂ। ਉਹ ਕਿਹੜੀ ਸਪੋਂਸਰਸ਼ਿਪਾਂ ਮਿਲਣਗੀਆਂ? ਕਿਸੇ ਨੇ ਕੋਈ ਚੀਜ਼ ਲਾਂਚ ਕਰਤੀ, ਕਿਸੇ ਦਾ ਕੋਈ ਕੰਪਨੀ ਦਾ ਨਵਾਂ ਟਾਇਰ ਆਇਆ ਜਾਂ ਕੁਛ ਆ, ਉਹਨਾਂ ਨੇ ਕਹਿਣਾ ਵੀ ਅਸੀਂ ਤੁਹਾਨੂੰ ਪੰਜਾਹ ਹਜ਼ਾਰ ਰੁਪਏ ਦੇ ਰਹੇ ਹਾਂ, ਤੁਸੀਂ ਸਾਡੇ ਟਾਇਰ ਦੀ ਮਸ਼ਹੂਰੀ ਕਰ ਦਿਓ। ਜਿਵੇਂ ਐਮ ਆਰ ਐਫ ਵਾਲੇ ਕੰਪਨੀ ਵਾਲੇ ਟਾਇਰ ਬਣਾਉਂਦੇ ਆ, ਉਹਨਾਂ ਨੇ ਆਪਣੇ ਟਾਇਰ ਦੀ ਮਸ਼ਹੂਰੀ ਕਰਵਾ ਲੈਣੀ ਤੁਹਾਡੇ ਤੋਂ, ਹੈ ਨਾ। ਜਾਂ ਕੋਈ ਕੁਛ ਆਇਆ, ਜਾਂ ਗੱਡੀ ਦੇ ਵਿੱਚ ਜਿਹੜੇ ਮੇਟ ਵੇਚਦੇ ਆ, ਤੁਸੀਂ ਉਹਦੀ ਮਸ਼ਹੂਰੀ ਕਰਤੀ। ਸਪੋਂਸਰਸ਼ਿਪਾਂ ਯਾਨੀ ਕਿ ਤੁਹਾਨੂੰ ਬਹੁਤ ਨੇ। ਉਹ ਜਿਹੜੇ ਸਪੋਂਸਰਸ਼ਿਪਾਂ ਨੇ ਪੰਜਾਹ ਪੰਜਾਹ ਹਜ਼ਾਰ ਲੱਖ ਲੱਖ ਰੁਪਏ ਦੀ ਤੁਹਾਨੂੰ ਸਪੋਂਸਰਸ਼ਿਪ ਮਿਲੇਗੀ ਇੱਕ, ਨਾ। ਇੱਕ ਲੱਖ ਰੁਪਈਆ ਵੀ ਜੇ ਆਪਾਂ ਇੱਕ ਸਪੋਂਸਰਸ਼ਿਪ ਦਾ ਲਾਈਏ, ਪੱਚੀ ਹਜ਼ਾਰ ਰੁਪਈਆ ਘੱਟ ਤੋਂ ਘੱਟ ਉਹ ਲਾਈਏ, ਤੁਹਾਡਾ ਇੱਕ ਲੱਖ ਪੱਚੀ ਹਜ਼ਾਰ ਰੁਪਈਆ ਮਹੀਨੇ ਦਾ ਬੜੇ ਆਰਾਮ ਨਾਲ ਹੋ ਗਿਆ।
ਜਦੋਂ ਪੰਜ ਤੋਂ ਸੱਤ ਮਿਲੀਅਨ ਤੁਹਾਡੇ ਸਬਸਕ੍ਰਾਈਬਰ ਹੋ ਗਏ, ਤੁਸੀਂ ਇਹ ਚੀਜ਼ ਦੇਖੋ, ਇਸ ਤੋਂ ਬਾਅਦ ਕੀ ਹੋਣਾ ਵਾ, ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀਆਂ ਟੋਇਟਾ ਹੋ ਗਈ ਜਾਂ ਟਾਟਾ ਵਾਲੇ ਹੋ ਗਏ, ਇਹ ਤੁਹਾਨੂੰ ਗੱਡੀ ਵੀ ਸਪੋਂਸਰ ਕਰ ਸਕਦੇ ਨੇ। ਗੱਡੀ ਵੀ ਪੰਜ ਸੱਤ ਲੱਖ ਰੁਪਏ ਦੀ, ਦਸ ਲੱਖ ਰੁਪਏ ਦੀ ਤੱਕ ਦੀ ਤੁਹਾਨੂੰ ਇਹ ਗੱਡੀ ਵੀ ਤੁਹਾਨੂੰ ਸਪੋਂਸਰ ਕਰ ਦੇਣਗੇ, ਕਿਉਂਕਿ ਉਹਨਾਂ ਨੂੰ ਪਤਾ ਵਾ ਪੰਜ ਤੋਂ ਸੱਤ ਮਿਲੀਅਨ ਲੋਕ ਤੁਹਾਡੇ ਨਾਲ ਜੁੜੇ ਹੋਏ ਨੇ। ਜੇ ਉਹ ਤੁਹਾਨੂੰ ਗੱਡੀ ਦੇ ਦਿੰਦੇ ਨੇ, ਤੁਸੀਂ ਰਿਵਿਊ ਕਰ ਦਿੰਦੇ ਹੋ, ਗੱਡੀ ਆਪਣੇ ਕੋਲ ਰੱਖ ਲੈਂਦੇ ਹੋ ਗੱਡੀ, ਉਸ ਤੋਂ ਬਾਅਦ ਤੁਹਾਡੇ ਤੋਂ ਪੰਜ ਸੱਤ ਮਿਲੀਅਨ ਜਿਹੜੇ ਲੋਕ ਨੇ ਉਹਦੇ ਵਿੱਚੋਂ ਜੇ ਤੁਹਾਡੀ ਵੀਡੀਓ ਦੇਖ ਕੇ ਲੋਕ ਟਰਸਟ ਕਰਦੇ ਨੇ ਤੁਹਾਡੇ 'ਤੇ, ਉਹਦੇ ਵਿੱਚੋਂ ਇੱਕ ਮਿਲੀਅਨ ਲੋਕਾਂ ਨੇ ਵੀ ਗੱਡੀ ਲੈ ਲਈ ਤਾਂ ਉਹ ਕਾਰ ਦੇ ਪੰਜ ਸੱਤ ਲੱਖ ਰੁਪਏ ਦਾ ਬੜੇ ਆਰਾਮ ਨਾਲ ਪੂਰੇ ਹੋ ਗਏ। ਇਹ ਬਹੁਤ ਹੀ ਸੌਖਾ ਤੇ ਵਧੀਆ ਚੈਨਲ ਆ। ਅਗਰ ਤੁਸੀਂ ਇਸ ਟੌਪਿਕ 'ਤੇ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਟੌਪਿਕ 'ਤੇ ਕੰਮ ਕਰ ਸਕਦੇ ਹੋ। ਇਹਦੇ ਵਿੱਚ ਜ਼ਿਆਦਾ ਕੁਛ ਵੀ ਨਹੀਂ ਇਨਵੈਸਟਮੈਂਟ ਕਰਨੀ ਹੈਗੀ, ਤੁਸੀਂ ਸਿਰਫ ਆਪਣੇ ਮੋਬਾਈਲ ਫੋਨ ਤੋਂ ਹੀ ਤੁਸੀਂ ਰਿਕਾਰਡ ਕਰਨੀ ਆ ਤੇ ਉੱਥੋਂ ਹੀ ਸਕਰੀਨਸ਼ਾਟ ਚੱਕ ਕੇ ਤੁਸੀਂ ਵੀ ਐਨ ਵੀਡੀਓ ਐਡੀਟਰ ਦੇ ਵਿੱਚ ਜਾਣਾ ਤੇ ਵੀਡੀਓ ਨੂੰ ਆਪਣੀ ਨੂੰ ਐਡਿਟ ਕਰ ਲੈਣਾ ਵਾ। ਅਗਰ ਤੁਸੀਂ ਮੇਰੀ ਉਹ ਵੀਡੀਓ ਨਹੀਂ ਦੇਖੀ ਹੈਗੀ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਤਾਂ ਪਲੀਜ਼ ਮੇਰੇ ਚੈਨਲ 'ਤੇ ਜਾ ਕੇ ਤੁਸੀਂ ਉਹ ਵੀਡੀਓ ਦੇਖੋ, ਵੀ ਐਨ ਵੀਡੀਓ ਐਡੀਟਰ ਰਾਹੀਂ ਤੁਸੀਂ ਵੀਡੀਓ ਨੂੰ ਕਿਵੇਂ ਐਡਿਟ ਕਰਨਾ ਵਾ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਤੁਹਾਨੂੰ ਬਹੁਤ ਕੁਝ ਇਸ ਵੀਡੀਓ ਤੋਂ ਸਿੱਖਣ ਨੂੰ ਮਿਲਿਆ ਹੋਵੇਗਾ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਇਸ ਵੀਡੀਓ ਦੇ ਰਿਗਾਰਡਿੰਗ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਓ ਜੀ। ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਨੂੰ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਵੀ ਇਸ ਵੀਡੀਓ ਦੇ ਕਮੈਂਟ ਦੇ ਨੀਚੇ ਆਪਣਾ ਸਵਾਲ ਵੀ ਤੁਸੀਂ ਮੈਨੂੰ ਪੁੱਛ ਸਕਦੇ ਹੋ ਜੀ। ਸੋ ਦੋਸਤੋ, ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ। ਪੰਦਰਾਂ ਮਾਰਚ ਤੋਂ ਬਾਅਦ ਮੈਂ ਪਟਿਆਲੇ ਸ਼ਹਿਰ ਦੇ ਵਿੱਚ ਨਾ ਇੱਕ ਆਫਲਾਈਨ ਵਰਕਸ਼ਾਪ ਸ਼ੁਰੂ ਕਰ ਰਿਹਾ ਵਾਂ, ਜਿਹੜੀ ਪੂਰੇ ਦਿਨ ਦੀ ਹੋਏਗੀ, ਯਾਨੀ ਕਿ ਚਾਰ ਤੋਂ ਲੈ ਕੇ ਛੇ ਘੰਟੇ ਦੀ ਵਰਕਸ਼ਾਪ ਹੋਏਗੀ, ਜਿਹਦੇ ਵਿੱਚ ਮੈਂ ਤੁਹਾਨੂੰ ਚਾਰ ਚੀਜ਼ਾਂ, ਜਿਵੇਂ ਮੰਨ ਕੇ ਚਲੋ ਇੱਕ ਤੁਸੀਂ ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਵਾ, ਸ਼ੂਟ ਕਰਨ ਤੋਂ ਬਾਅਦ ਤੁਸੀਂ ਵੀਡੀਓ ਨੂੰ ਐਡੀਟਿੰਗ ਕਿਵੇਂ ਕਰਨੀ ਆ, ਵੀਡੀਓ ਨੂੰ ਐਡਿਟ ਕਰਨ ਤੋਂ ਬਾਅਦ ਤੁਸੀਂ ਥੰਬਨੇਲ ਕਿਵੇਂ ਬਣਾਉਣਾ, ਥੰਬਨੇਲ ਬਣਾਉਣ ਤੋਂ ਬਾਅਦ ਤੁਸੀਂ YouTube, Facebook, Instagram 'ਤੇ ਵੀਡੀਓ ਨੂੰ ਅਪਲੋਡ ਕਿਵੇਂ ਕਰਨਾ ਜਿਹਦੇ ਨਾਲ ਤੁਹਾਡੀ ਵੀਡੀਓ ਵਾਇਰਲ ਹੋ ਸਕੇ। ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਉਹ ਲਾਈਵ ਵਰਕਸ਼ਾਪ ਦੇ ਵਿੱਚ ਪ੍ਰੈਕਟੀਕਲ ਕਰਕੇ ਦਿਖਾਵਾਂਗਾ ਜੀ। ਅਗਰ ਤੁਸੀਂ ਮੇਰੀ ਲਾਈਵ ਵਰਕਸ਼ਾਪ ਤੁਸੀਂ ਅਟੈਂਡ ਕਰਨਾ ਚਾਹੁੰਦੇ ਹੋ ਤਾਂ ਸਕਰੀਨ 'ਤੇ ਚੱਲ ਰਹੇ ਨੰਬਰ 'ਤੇ ਫੋਨ ਕਰਕੇ ਤੁਸੀਂ ਆਪਣੀ ਸੀਟ ਅੱਜ ਹੀ ਬੁੱਕ ਕਰਵਾ ਲਓ ਜੀ, ਕਿਉਂਕਿ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਅਗਰ ਤੁਸੀਂ ਮੇਰੀ ਉਹ ਵਰਕਸ਼ਾਪ ਤੁਸੀਂ ਅਟੈਂਡ ਕਰਦੇ ਹੋ ਤਾਂ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾਉਣੇ ਸੋਸ਼ਲ ਮੀਡੀਆ ਤੋਂ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਸਾਰੀਆਂ ਜਾ ਕੇ ਵੀਡੀਓ ਜ਼ਰੂਰ ਦੇਖੋ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਚੋਂ ਕੀਮਤੀ ਸਮਾਂ ਕੱਢ ਕੇ ਮੇਰੀ ਵੀਡੀਓ ਨੂੰ ਦੇਖਿਆ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।